ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਹੁਤ ਹੀ ਇੰਪੋਰਟੈਂਟ ਅਪਡੇਟ ਦੇ ਵਿੱਚ। ਜਿਹੜੀ ਇਹ ਇੰਪੋਰਟੈਂਟ ਅਪਡੇਟ ਹੈ ਚੋਣ ਜ਼ਾਬਤਾ ਨੂੰ ਲੈ ਕੇ, ਜਿਹੜੀ 16 ਮਾਰਚ ਨੂੰ ਇਹ ਨੋਟਿਸ ਜਾਰੀ ਹੋਇਆ ਹੈ ਦਫ਼ਤਰ ਸਕੱਤਰ ਸਕੂਲ ਸਿੱਖਿਆ ਵਿਭਾਗ ਪੰਜਾਬ ਦੇ ਲਈ, ਠੀਕ ਹੈ। ਇਹਦੇ ਵਿੱਚ ਕੀ ਹੈ, ਹਰੇਕ ਸਟੇਟ ਦੇ ਵਿੱਚ ਇਹ ਹੁਣ ਲਾਗੂ ਕਰ ਦਿੱਤਾ ਗਿਆ ਹੈ ਇਹ ਜੋ ਬਿਨੈ ਪੱਤਰ ਹੈ, ਜਿਹਦੇ ਵਿੱਚ ਇਹ ਚੀਜ਼ ਦੱਸੀ ਗਈ ਕਿ ਹੁਕਮ ਜਾਰੀ ਕੀਤਾ ਗਿਆ ਹੈ ਸਰਕਾਰ ਦੇ ਵੱਲੋਂ, ਜਿਹਦੇ ਵਿੱਚ ਕੀ ਹੈ ਕਿ ਜਿਹੜੇ ਸਮੂਹ ਅਧਿਕਾਰੀ ਜਾਂ ਕਰਮਚਾਰੀ ਨੇ, ਜਿਹੜੇ ਵੀ ਕੋਈ ਟੀਚਰ ਨੇ, ਕੋਈ ਵੀ ਅਧਿਕਾਰੀ ਨੇ, ਕਿਤੇ ਵੀ ਕੋਈ ਕਰਮਚਾਰੀ ਹੈ ਸਰਕਾਰੀ, ਠੀਕ ਹੈ, ਉਹਨਾਂ ਵੱਲੋਂ ਆਪਣੇ ਅਧਿਕਾਰ ਖੇਤਰ ਵਿੱਚ ਪੈਂਦੇ ਸਮੂਹ ਸਕੂਲ ਜਾਂ ਦਫ਼ਤਰ ਵਿੱਚ model code of conduct ਇਨ ਬਿਨ ਪਾਲਣਾ ਕਰਨੀ ਯਕੀਨੀ ਬਣਾਈ ਜਾਏਗੀ। ਮੀਨਸ ਕੀ ਹੈ ਕਿ ਇਲੈਕਸ਼ਨ ਹੋਣ ਵਾਲਾ ਹੈ ਅਤੇ ਇਹਦੇ ਵਿੱਚ ਕੀ ਹੈ, ਚੋਣ ਜ਼ਾਬਤਾ ਲੱਗ ਚੁੱਕੀ ਹੈ ਅਤੇ ਇਹਦੇ ਗੱਲ ਇਹ ਕੀਤੀ ਗਈ ਕਿ ਉਹਨਾਂ ਦੀ ਜਿਹੜੀ ਡਿਊਟੀਆਂ ਨੇ, ਉਹਨਾਂ ਦੇ ਵਿੱਚ ਉਹਨਾਂ ਨੂੰ ਇੱਕ ਹਿਸਾਬ ਦੇ ਨਾਲ ਵਧੀਆ ਹਿਸਾਬ ਦੇ ਨਾਲ ਡਿਊਟੀ ਕਰਨੀ ਚਾਹੀਦੀ ਹੈ, ਇਹ ਚੀਜ਼ ਦੱਸੀ ਗਈ ਹੈ। ਬਾਕੀ ਜੇਕਰ ਗੱਲ ਕਰੀਏ, ਜਦੋਂ ਚੋਣ ਜ਼ਾਬਤਾ ਲੱਗਦੀ ਹੈ ਅਤੇ ਮੰਨ ਕੇ ਚਲੋ ਹੁਣ ਇਹਦੇ ਵਿੱਚ ਇਹ ਮੇਨ ਦੱਸਿਆ ਗਿਆ ਹੈ, ਤੁਸੀਂ ਇਸ ਨੂੰ ਰੀਡ ਆਊਟ ਵੀ ਕਰ ਸਕਦੇ ਹੋ, ਸਕਰੀਨਸ਼ਾਟ ਮਾਰ ਕੇ ਵੀ ਰੱਖ ਸਕਦੇ ਹੋ, ਠੀਕ ਹੈ। ਹੁਣ ਦੇਖੋ, ਗੱਲ ਕਰੀਏ ਜੇਕਰ ਹੁਣ ਇਹ ਇਸ ਚੈਨਲ ਦੇ ਨਾਲ ਜਿਵੇਂ ਮਲਟੀਪਲ ਹੈਲਥ ਵਰਕਰ ਸਟੂਡੈਂਟ ਜੁੜੀਆਂ ਹੀ ਹੈ, ਹੋਰ ਵੀ ਅਪਡੇਟ ਵੀ ਦੇਵਾਂਗੇ। ਹੁਣ ਦੇਖੋ, ਉਹਨਾਂ ਦੀ ਇਹ ਕਿ ਰਿਜ਼ਲਟ ਜਿਹੜਾ ਮੇਨ ਲਿਸਟ ਹੈ ਉਹ ਪੈਂਡਿੰਗ ਹੈਗੀ ਹੈ, ਠੀਕ ਹੈ। ਕਦੇ ਵੀ ਜਦੋਂ ਵੀ ਚੋਣ ਜ਼ਾਬਤਾ ਲੱਗਦੀ ਹੈ, ਉਹਦਾ ਮਤਲਬ ਕੀ ਹੈ, ਚੋਣ ਜ਼ਾਬਤਾ ਹੁਣ ਆਪਣੀ ਰਾਜ ਸਰਕਾਰ ਦੇ ਨਹੀਂ ਹੈ, ਇਹ ਜਿਹੜੀ ਚੋਣ ਜ਼ਾਬਤਾ ਲੱਗੀ ਲੋਕ ਸਭਾ ਸਰਕਾਰ ਦੀ ਲੱਗੀ ਹੈ, ਠੀਕ ਹੈ। ਜਿਹਦੇ ਵਿੱਚ ਕੀ ਹੈ, PM Modi ਜਿਹੜਾ ਹੁਣ ਸਾਡੇ ਬਣਿਆ ਹੋਇਆ ਹੈ, ਨਰਿੰਦਰ ਸਿੰਘ ਮੋਦੀ, ਉਹਦੀ ਸਰਕਾਰ ਹੈ, ਉਹਦੀ ਸਰਕਾਰ ਭੰਗ ਹੋ ਚੁੱਕੀ ਹੈ। ਮਤਲਬ ਕੀ ਹੈ, ਜਿਹੜੇ ਉਹਨਾਂ ਵੱਲੋਂ ਬਣਾਏ ਕਾਨੂੰਨ ਨੇ, ਜੋ ਕੁਛ ਵੀ ਹੈ, ਉਹ ਭੰਗ ਹੋ ਗਏ ਨੇ। ਮਤਲਬ ਕਿ 5 ਸਾਲ ਦਾ ਜਿਹੜਾ ਉਹਨਾਂ ਦਾ ਟਾਈਮ ਪੀਰੀਅਡ ਸੀ, ਉਹ ਸਾਰੀ ਕੀ ਹੈ, ਇੱਕ ਹਿਸਾਬ ਨਾਲ ਉਹ ਮਰ ਚੁੱਕੀ ਹੈ ਸਰਕਾਰ ਅਤੇ ਨਵੀਂ ਸਰਕਾਰ ਲਾਗੂ ਹੋਣ ਵਾਲੀ ਹੈ। ਅਤੇ ਇਹਦੇ 'ਤੇ ਰਾਜ ਸਰਕਾਰ ਦੇ ਉੱਤੇ ਇਹਦਾ ਕੰਮ ਕੀ ਹੁੰਦਾ, ਸਿਰਫ ਕਿ ਰਾਜ ਸਰਕਾਰ ਨੇ ਉਹਨਾਂ ਨੂੰ ਵੋਟਾਂ ਦੇਣੀਆਂ ਹੁੰਦੀਆਂ, ਠੀਕ ਹੈ, ਲੋਕ ਸਭਾ ਦੇ ਲਈ। ਅਤੇ ਹੁਣ ਜੇ ਗੱਲ ਕਰੀਏ ਆਪਾਂ ਇਸ ਦੀ ਮੇਨ ਗੱਲ ਕਰੀਏ ਤਾਂ ਰਾਜ ਸਰਕਾਰ ਦਾ ਕੋਈ ਵੀ ਕੰਮ ਹੈ ਨਹੀਂ ਰੁਕੇਗਾ, ਉਹ ਜਿਵੇਂ ਪ੍ਰੋਸੀਜਰ ਚੱਲ ਰਿਹਾ ਸੇਮ ਉਸ ਚੱਲੇਗਾ। ਇਹਦਾ ਕੋਈ ਮਤਲਬ ਨਹੀਂ ਹੈ ਕਿ MPHW ਜਿਹੜਾ ਹੈਗਾ ਹੈ ਰਿਜ਼ਲਟ ਪੈਂਡਿੰਗ ਰਹਿ ਜਾਏ ਜਾਂ ਕੁਛ ਵੀ ਹੈ, ਉਹਦਾ ਤਾਂ ਸਿਰਫ ਯੂਨੀਵਰਸਿਟੀ 'ਤੇ ਡਿਪੈਂਡ ਹੈ ਕਿ ਉਹ ਕੱਢਣ ਨੂੰ ਤਾਂ ਕੱਲ੍ਹ ਵੀ ਦੇ ਦੇ, ਪਰਸੋਂ ਵੀ ਦੇ ਦੇ। ਇੱਕ ਉਹਨਾਂ ਡਾਟਾ ਚੇਂਜ ਕੀਤਾ, ਡਾਟੇ ਦੇ ਵਿੱਚ ਵੀ ਫਿਰ ਵੀ ਉਹਨਾਂ ਕੋਲ ਇੰਨਾ ਕੁ ਡਿਪਾਰਟਮੈਂਟ ਹੁੰਦਾ ਹੈ ਕਿ ਉਹ ਆਪਾਂ ਨੂੰ MPHW ਦਾ ਫੀਮੇਲ ਦਾ ਜਿਹੜਾ ਐਗਜ਼ਾਮ ਹੈ ਉਹਦੀ ਮੇਨ ਲਿਸਟ ਆਪਾਂ ਨੂੰ ਦੇ ਦੇਣ, ਜਿਹਦੇ ਵਿੱਚ ਕੀ ਹੈ ਉਹ ਆਪਾਂ ਨੂੰ ਨਿਯੁਕਤੀ ਪੱਤਰ ਮਿਲ ਜੇ, ਠੀਕ ਹੈ। ਬਟ ਇਹ ਜਾਣ ਕੇ ਹਰੇਕ ਕੋਈ ਵੀ ਗੌਰਮੈਂਟ ਸਰਕਾਰ ਹੁੰਦੀ ਹੈ, ਉਹ ਸਾਲ ਦੇ ਵਿੱਚ ਇੱਕ ਵੀ ਕੋਈ ਕਿਹੜੀ ਵੀ ਵੈਕੈਂਸੀ ਨਿਕਲਦੀ ਹੈ, ਉਹਨੂੰ ਲਮਕਾਨ ਪਾਉਂਦੀ ਹੀ ਪਾਉਂਦੀ ਹੈ। ਜੇ ਜਨਵਰੀ 'ਚ ਨਿਕਲੀ ਹੈ ਤਾਂ ਉਹਨੇ ਮਸਾਂ ਜਾ ਕੇ ਦਸੰਬਰ, ਦਸੰਬਰ ਤੋਂ ਵੀ ਛੱਡ ਕੇ ਅਗਲੀ ਜਨਵਰੀ ਤੱਕ ਮਸਾਂ ਉਹਨੂੰ ਕੀ ਹੈ ਨਪੇੜੇ ਚਾੜ੍ਹਦੀ ਹੈ, ਤਾਂ ਕਿ ਨੈਕਸਟ ਬੱਚੇ ਕੀ ਹੈ ਮੰਗ ਨਾ ਕਰਨ, ਨੈਕਸਟ ਵੈਕੈਂਸੀਆਂ ਦੀ ਮੰਗ ਨਾ ਕਰਨ, ਠੀਕ ਹੈ। ਇਹ ਗੱਲ ਹੁੰਦੀ ਹੈ, ਹੋਰ ਕੋਈ ਮੇਨ ਰੀਜ਼ਨ ਨਹੀਂ ਗਾ। ਕੱਢਣ ਨੂੰ ਤਾਂ 2 ਦਿਨਾਂ ਦੇ ਵਿੱਚ ਵਿੱਚ ਆਪਣਾ ਇੰਨਾ ਕੁ ਉਹਨਾਂ ਕੋਲ ਹੈਗਾ ਡਿਪਾਰਟਮੈਂਟ, ਆਪਣਾ ਡਾਟਾ ਬਣਾ ਕੇ ਪਰੇ ਮਾਰਨ, ਆਪਣੇ ਸਾਹਮਣੇ ਰਿਜ਼ਲਟ ਰੱਖਦੇ ਨੇ, ਬਟ ਉਹ ਜਾਣ ਬੁੱਝ ਕੇ ਪੈਂਡਿੰਗ ਰੱਖਦੇ ਹਨ, ਠੀਕ ਹੈ। ਹੋਰ ਤੋਂ ਹੋਰ ਜਿਹੜੇ ਅਦਰ ਡਿਪਾਰਟਮੈਂਟ ਦੀਆਂ ਵੈਕੈਂਸੀਜ਼ ਆਊਟ ਕਰਦੇ ਰਹਿੰਦੇ ਹਨ। ਹੁਣ ਨੈਕਸਟ ਗੱਲ ਹੈ ਕਿ ਹੋਰ ਵੀ ਜਿਹੜੇ ਕੰਮ ਕਾਜ ਨੇ, ਕੋਈ ਕਿਸੇ 'ਤੇ ਇਹਦਾ ਅਸਰ ਨਹੀਂ ਵੈਸੇ ਪੈਂਦਾ ਹੁੰਦਾ। ਉਹ ਤਾਂ ਸਾਰਾ ਕੰਮ ਹੁਣ ਕੀ ਹੈ ਰਾਜ ਸਰਕਾਰ ਨੇ ਹੀ ਕਰਨਾ ਹੈ, ਜਿਹੜਾ ਵੀ ਕੰਮ ਕਰਨਾ ਹੈ। ਹਾਂ, ਜਦੋਂ ਵੀ ਕਿਤੋਂ ਕੇਂਦਰ ਸਰਕਾਰ ਦੇ ਵੱਲੋਂ ਕੁਝ ਸਾਨੂੰ ਡਿਮਾਂਡ ਮਿਲਦੀ ਹੈ ਜਾਂ ਕੁਝ ਵੀ ਹੈ, ਉਹ ਚੀਜ਼ ਜ਼ਰੂਰ ਪੈਂਡਿੰਗ ਹੁੰਦੀ ਹੈ। ਬਾਕੀ ਆਪਣੇ ਜਿਹੜੇ ਖੁਦ ਦਾ ਰਾਜ ਸਰਕਾਰ ਦਾ ਕੰਮ ਹੈ, ਰਾਜ ਸਭਾ ਦਾ ਕੰਮ ਹੈ, ਉਹ ਨਹੀਂ ਪੈਂਡਿੰਗ ਰਹੇਗਾ, ਉਹ ਉਵੇਂ ਹੀ ਚੱਲੇਗਾ, ਠੀਕ ਹੈ ਜੀ। ਸੋ ਜੇਕਰ ਇਸ ਵੀਡੀਓ ਦੇ ਮਾਧਿਅਮ ਰਾਹੀਂ ਜੇਕਰ ਤੁਹਾਨੂੰ ਥੋੜ੍ਹੀ ਜਿਹੀ ਵੀ ਨੌਲੇਜ ਹਾਸਲ ਹੋਈ ਹੈ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤਾਂ ਕਿ ਜਿਹੜੇ ਬੱਚਿਆਂ ਦੇ ਦਿਮਾਗ ਦੇ ਵਿੱਚ ਇਹ ਬੈਠ ਜਾਂਦਾ ਹੁੰਦਾ ਹੈ ਕਿ ਮੈਂ ਜਿੱਥੋਂ ਤੱਕ ਇਸ ਚੀਜ਼ ਦੇ ਵਿੱਚ ਪੜ੍ਹਿਆ ਜਾਂ ਸੁਣਿਆ, ਤਾਂ ਮੈਨੂੰ ਇੱਥੋਂ ਤੱਕ ਇਹੀ ਪਤਾ ਲੱਗਿਆ ਕਿ ਇਹਦੇ ਵਿੱਚ ਰਾਜ ਸਰਕਾਰ ਦਾ ਕੋਈ ਰੋਲ ਨਹੀਂ ਹੁੰਦਾ, ਕਿਉਂਕਿ ਲੋਕ ਸਭਾ ਭੰਗ ਹੋਈ ਹੈ, ਰਾਜ ਸਭਾ ਭੰਗ ਨਹੀਂ ਹੋਈ। ਲੋਕ ਸਭਾ ਦੇ ਭੰਗ ਹੋਣ ਦੇ ਨਾਲ ਰਾਜ ਸਭਾ 'ਤੇ ਕੋਈ ਅੜਚਨ ਨਹੀਂ ਆਉਂਦੀ, ਕਿਉਂਕਿ ਆਪਾਂ ਕੋਈ ਉਹਨਾਂ ਕੋਲ ਕੁਛ ਨਹੀਂ ਲੈਣਾ, ਰਾਜ ਸਭਾ ਕੋਲ ਨੇ ਆਪਣਾ ਕੰਮ ਕਰਨਾ ਹੈ ਬਸ। ਹਾਂ, ਜਿਹੜੀਆਂ ਵੋਟਾਂ ਪੈਣੀਆਂ ਉਹ ਉਹਦੀ ਜਿਹੜੀ ਨਿਸ਼ਾਨਦੇਹੀ ਹੈ ਉਹ ਇੱਕ ਵਧੀਆ ਢੰਗ ਨਾਲ ਕੀਤੀ ਜਾਵੇ, ਕੋਈ ਕੁਛ ਵੀ ਨਾ ਹੋਵੇ। ਜੇਕਰ ਉਸ ਚੀਜ਼ ਦੀ ਕੋਈ ਉਲੰਘਣਾ ਕਰਦਾ ਹੈ ਤਾਂ ਉਹਦੇ 'ਤੇ ਕਾਰਵਾਈ ਕੀਤੀ ਜਾਵੇਗੀ, ਅਧਿਕਾਰੀ ਕਰਮਚਾਰੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਮਤਲਬ ਕੋਈ ਕੀ ਹੈ ਗਲਤ ਐਕਸ਼ਨ ਲੈਂਦਾ, ਕੋਈ ਗਲਤ ਕੰਮ ਕਰਦਾ, ਉਹਦੇ ਖਿਲਾਫ ਕੀ ਹੈ ਕਾਰਵਾਈ ਜ਼ਰੂਰ ਬਣਦੀ ਹੈ। ਬਾਕੀ ਐਨੀ ਕਿਸੇ 'ਤੇ ਪਰਸਨ 'ਤੇ ਕੁਛ ਦਬਾਅ ਨਹੀਂ ਪੈਂਦਾ ਹੁੰਦਾ। ਅਤੇ ਇਹ ਜਿਹੜੇ ਸਾਰੇ ਡਿਪਾਰਟਮੈਂਟ 'ਤੇ ਲਾਗੂ ਵੈਸੇ ਤਾਂ ਕੀਤਾ ਗਿਆ ਕਿ ਜਿੰਨੇ ਵੀ ਸਾਰੇ ਡਿਪਾਰਟਮੈਂਟ ਨੇ ਉਹ ਇਹਦੇ ਕੀ ਹੈ ਪਾਲਣਾ ਕਰਨ, ਅਤੇ ਉਹਨਾਂ ਲਈ ਇਹ ਮੇਨ ਨੋਟਿਸ ਜਾਰੀ ਕੀਤਾ ਗਿਆ ਹੈ ਸਾਈਟ ਦੇ ਉੱਤੇ। ਇਹ ਸਾਈਟ ਹੈ ਜਿਹੜੀ ਦਫ਼ਤਰ ਸਕੱਤਰ ਸਕੂਲ ਸਿੱਖਿਆ ਵਿਭਾਗ ਪੰਜਾਬ ਦੇ ਵੱਲੋਂ। ਸੋ ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।